ਗੁਰਦੁਆਰਾ ਘੋੜਿਆਂਵਾਲਾ ਸਾਹਿਬ ਨਾਭਾ ਵਿਖੇ ਪੰਜ ਮੈਂਬਰੀ ਕਮੇਟੀ ਵੱਲੋਂ ਅਕਾਲੀ ਦਲ ਦੀ ਕੀਤੀ ਜਾ ਰਹੀ ਭਰਤੀ ਸੰਬੰਧੀ ਕੀਤੀ ਭਰਵੀਂ ਬੈਠਕ। ਜਥੇਦਾਰ ਸਤਵਿੰਦਰ ਸਿੰਘ ਟੌਹੜਾ ਅਤੇ ਹਰੀ ਸਿੰਘ ਐਮਡੀ ਪ੍ਰੀਤ ਕੰਬਾਈਨ ਨੇ ਕਿਹਾ ਕਿ ਹਲਕਾ ਨਾਭਾ ਦੀ ਭਰਤੀ ਦੀ ਸ਼ੁਰੂਆਤ ਕਰਨ ਲਈ ਪਿੰਡ ਮੱਲੇਵਾਲ ਵਿਖੇ 22 ਮਈ ਨੂੰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਪਹੁੰਚਣਗੇ। ਵਿਸ਼ੇਸ਼ ਤੌਰ ਤੇ ਸਿੱਖ ਕੌਮ ਦੇ ਸਰਵਉੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਥਾਪੀ ਗਈ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਗੁਰਦੁਆਰਾ ਘੋੜਿਆਂਵਾਲਾ ਸਾਹਿਬ ਨਾਭਾ ਵਿਖੇ ਜਥੇਦਾਰ ਸਤਵਿੰਦਰ ਸਿੰਘ ਟੌਹੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਰੀ ਸਿੰਘ ਐਮਡੀ ਪ੍ਰੀਤ ਕੰਬਾਈਨ ਨਾਭਾ ਦੀ ਅਗਵਾਈ ਹੇਠ ਹਲਕਾ ਨਾਭਾ ਦੇ ਅਕਾਲੀ ਵਰਕਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਕਾਲੀ ਵਰਕਰਾਂ ਨੇ ਭਾਗ ਲਿਆ। ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਥੇਦਾਰ ਸਤਵਿੰਦਰ ਸਿੰਘ ਟੌਹੜਾ ਅਤੇ ਹਰੀ ਸਿੰਘ ਐਮਡੀ ਪ੍ਰੀਤ ਕੰਬਾਈਨ ਨੇ ਦੱਸਿਆ ਕਿ ਹਲਕਾ ਨਾਭਾ ਵਿਖੇ ਪੰਜ ਮੈਂਬਰੀ ਕਮੇਟੀ ਵੱਲੋਂ ਅਕਾਲੀ ਦਲ ਦੀ ਕੀਤੀ ਜਾ ਰਹੀ ਭਰਤੀ ਦੀ ਸ਼ੁਰੂਆਤ 22 ਮਈ ਨੂੰ ਸਵੇਰੇ 10 ਵਜੇ ਨੇੜਲੇ ਪਿੰਡ ਮੱਲੇਵਾਲ ਵਿਖੇ ਸਿੱਖ ਕੌਮ ਦੇ ਯੋਧੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਅਤੇ ਸੀਨੀਅਰ ਅਕਾਲੀ ਆਗੂ ਇਕਬਾਲ ਸਿੰਘ ਝੁੰਦਾ ਵਿਸ਼ੇਸ਼ ਤੌਰ ਤੇ ਪਹੁੰਚ ਕੇ ਕਰਨਗੇ, ਜਿਸ ਦੀਆਂ ਤਿਆਰੀਆਂ ਸੰਬੰਧੀ ਅੱਜ ਦੀ ਮੀਟਿੰਗ ਬੁਲਾਈ ਗਈ ਸੀ ਅਤੇ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ। ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਅਤੇ ਪੰਥ ਪ੍ਰਸਤ ਲੋਕਾਂ ਦੇ ਵਿੱਚ ਭਰਤੀ ਨੂੰ ਲੈ ਕੇ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਨਿੱਜੀ ਤੌਰ ਤੇ ਵੀ ਵੱਖ-ਵੱਖ ਪਿੰਡਾਂ ਵਿੱਚੋਂ ਫੋਨ ਕਾਲਾਂ ਆ ਰਹੀਆਂ ਹਨ ਅਤੇ ਭਰਤੀ ਲਈ ਕਾਪੀਆਂ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਲੋਕਾਂ ਨੇ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਜੋ ਲੋਕ ਸਿੱਖ ਕੌਮ ਦੇ ਸਿਧਾਂਤਾਂ ਨੂੰ ਛਿੱਕੇ ਟੰਗਦਿਆਂ ਹੋਇਆਂ ਆਪਣੇ ਨਿੱਜੀ ਹਿੱਤਾਂ ਅਤੇ ਪੰਥ ਦੇ ਜਜ਼ਬਾਤਾਂ ਨੂੰ ਵਰਤਦੇ ਰਹੇ ਹਨ, ਉਹਨਾਂ ਨੂੰ ਲੋਕ ਪੂਰੀ ਤਰ੍ਹਾਂ ਨਕਾਰ ਚੁੱਕੇ ਹਨ ਅਤੇ ਲੋਕ ਨਵੀਂ ਲੀਡਰਸ਼ਿਪ ਅੱਗੇ ਲਿਆਉਣ ਲਈ ਕਾਹਲੇ ਹਨ। ਉਹਨਾਂ 22 ਮਈ ਨੂੰ ਪਿੰਡ ਮੱਲੇਵਾਲ ਵਿਖੇ ਰੱਖੀ ਭਰਤੀ ਸਮਾਗਮ ਵਿੱਚ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਕੀਤੀ ਤਾਂ ਜੋ ਆਪਾਂ ਪੰਥਕ ਸਿਧਾਂਤਾਂ ਪ੍ਰਤੀ ਸੁਹਿਰਦ ਆਗੂ ਨੂੰ ਅੱਗੇ ਲਿਆ ਸਕੀਏ। ਹੋਰ ਕੀ ਕਿਹਾ ਅਕਾਲੀ ਵਰਕਰਾਂ ਅਤੇ ਆਗੂਆਂ ਵੱਲੋਂ, ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਆਦੇਸ਼ ਹੋਏ ਸਨ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਸੰਬੰਧੀ, ਉਹਦੇ ਸੰਬੰਧ ਦੇ ਵਿੱਚ ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਹੈ, ਉਹ 22 ਮਈ ਨੂੰ ਪਿੰਡ ਮੱਲੇਵਾਲ ਵਿਖੇ ਸਵੇਰੇ 10 ਵਜੇ ਪਹੁੰਚ ਰਹੀ ਹੈ ਤੇ ਸੰਗਤਾਂ ਦਾ ਬੜਾ ਉਤਸ਼ਾਹ ਹੈ ਤੇ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝਦੇ ਨੇ, ਕਿਉਂਕਿ ਇੱਕ ਧਰਮ ਯੁੱਧ ਚੱਲ ਰਿਹਾ ਹੈ। ਇੱਕ ਉਹ ਹੈ ਜਿਹੜੇ ਗੁਰੂ ਨੂੰ ਸਮਰਪਿਤ ਨੇ, ਦੂਸਰੇ ਨੂੰ ਜਿਹੜੇ ਗੁਰੂ ਨਾਲ ਪਿੱਠ ਕਰਕੇ ਬੈਠ ਗਏ। ਤੇ ਸਿੱਖ ਵਾਸਤੇ ਅਕਾਲ ਤਖਤ ਸਾਹਿਬ ਪਹਿਲ ਹੈ। ਜੋ ਉੱਥੋਂ ਆਦੇਸ਼ ਆਇਆ, ਉਹਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਨਵੀਂ ਲੀਡਰਸ਼ਿਪ ਪੈਦਾ ਕਰਨ ਵਾਸਤੇ ਅਸੀਂ ਮੀਟਿੰਗ ਰੱਖੀ ਹੈ ਤੇ ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਪੰਥ ਦੀ ਵੱਡੀ ਸ਼ਖਸੀਅਤ ਸਾਡੀ ਵੱਡੀ ਛੋਟੀ ਭੈਣ ਬੀਬੀ ਸਤਵੰਤ ਕੌਰ ਜੀ, ਸੁਪੁੱਤਰੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਔਰ ਜਥੇਦਾਰ ਇਕਬਾਲ ਸਿੰਘ ਜੀ ਝੁੰਦਾ, ਉਹ ਪਹੁੰਚ ਰਹੇ ਨੇ ਤੇ ਸਾਡੀ ਹਲਕੇ ਦੀ ਇਹ ਮੀਟਿੰਗ ਹੈ। ਤੇ ਜਿਸ ਤਰ੍ਹਾਂ ਤੁਸੀਂ ਵੱਡਾ ਹੰਗਾਰਾ ਸੰਗਤ ਦੇ ਰਹੀ ਹੈ, ਗੁਰੂ ਕਿਰਪਾ ਕਰੇ, ਹਰ ਵਿਅਕਤੀ ਮਹਿਸੂਸ ਕਰਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਬਚਣੀ ਚਾਹੀਦੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਤਕੜਾ ਹੈ ਤਾਂ ਪੰਥ ਤੇ ਪੰਜਾਬ ਬਚੂਗਾ।
ਕਿੰਨੀ ਕੁ ਭਰਤੀ ਹੁਣ ਤੱਕ ਹੋ ਚੁੱਕੀ ਹੈ ਜੀ?
ਇਹ ਤਾਂ ਜੀ ਉਹ ਦੱਸ ਸਕਦੇ ਨੇ। ਸਾਡੇ ਹਲਕੇ ਦੇ ਵਿੱਚ ਉਹਦੇ ਸ਼ੁਰੂਆਤ ਹੋਣੀ ਹੈ ਤੇ ਜਿਹੜੀ ਸਾਡੀ ਭਰਤੀ ਸਹੀ ਹੋਊਗੀ। ਅਸੀਂ ਗਿਣਤੀ 'ਚ ਨਹੀਂ ਪੈਣਾ, ਅਸੀਂ ਕੁਆਲਿਟੀ ਨਹੀਂ, ਕੁਆਂਟੀਟੀ ਨਹੀਂ ਵੇਖਣੀ, ਕੁਆਲਿਟੀ ਪੈਦਾ ਕਰਨੀ ਹੈ। ਸਾਡੀ ਕੋਸ਼ਿਸ਼, ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਹਰ ਘਰ ਵਿੱਚ ਜਾ ਕੇ ਆਧਾਰ ਕਾਰਡ ਨੰਬਰ ਪਾ ਕੇ, ਫੋਨ ਨੰਬਰ ਪਾ ਕੇ, ਸਾਈਨ ਕਰਾ ਕੇ ਸਹੀ ਭਰਤੀ ਕੀਤੀ ਜਾਵੇ।
ਮਜੀਠੀਆ ਸਵਾਲ ਕਰ ਰਹੇ ਨੇ ਬਾਰ-ਬਾਰ ਵੀ ਪ੍ਰਧਾਨ ਵੀ ਛੱਡ ਗਿਆ, ਚੇਅਰਮੈਨ ਵੀ ਛੱਡ ਗਿਆ, ਵੀ ਪੰਜ ਮੈਂਬਰ ਰਹਿ ਗਏ, ਸੱਤ ਮੈਂਬਰ ਹੀ ਸੀ।
ਇਹ ਤਾਂ ਜੀ ਉਹ ਦੱਸ ਸਕਦੇ ਨੇ, ਪਰ ਸਿੱਖ ਵਾਸਤੇ ਜੋ ਹੁਕਮ ਹੁੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਉਹ ਸੁਪਰੀਮ ਹੁੰਦਾ ਹੈ। ਜਿਹੜੇ ਛੱਡ ਗਏ ਉਹ ਦੱਸ ਸਕਦੇ ਨੇ, ਪਰ ਘੱਟੋ ਘੱਟ ਜਿਹੜੇ ਪੰਜ ਮੈਂਬਰ ਖੜੇ ਨੇ, ਸੰਗਤ ਦਾ ਇੱਕ ਸਵਾਲ ਤੇ ਜਵਾਬ ਹੁੰਦਾ ਹੈ। ਉਹ ਕਹਿੰਦੇ 3 ਕਰੋੜ ਸਿੱਖਾਂ ਦੇ ਵਿੱਚੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰ ਚੁਣੇ ਸੀ, ਦੋ ਪਿੱਠ ਦੇ ਗਏ, ਪਰ ਪੰਜ ਗੁਰੂ ਦੇ ਪਿਆਰੇ ਖੜੇ ਨੇ ਜਿਹੜੇ ਸਿਧਾਂਤ ਨੂੰ ਸਮਰਪਿਤ ਨੇ, ਸ਼੍ਰੀ ਅਕਾਲ ਤਖਤ ਨੂੰ ਸਮਰਪਿਤ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸੁਪਰੀਮ ਹੈ।
ਕਿੰਨਾ ਕੁ ਇਕੱਠ ਹੋ ਸਕਦਾ ਦੀ ਉਮੀਦ ਹੈ?
ਇਹਦਾ ਦੇਖੋ, ਅੱਜ ਅਸੀਂ ਸਵੇਰੀ ਫੈਸਲਾ ਕਰਿਆ ਸੀ ਮੀਟਿੰਗ ਕਰਨ ਦਾ ਤੇ ਤੁਸੀਂ ਸੰਗਤ ਦਾ ਉਤਸ਼ਾਹ ਵੇਖ ਲਓ, ਰਿਕਾਰਡ ਤੋੜ ਇਕੱਠ। ਇਹ ਇਕੱਠ ਸਾਡੇ ਕਰਕੇ ਨਹੀਂ ਹੋਣਾ, ਇਹ ਸੰਗਤ ਦਾ ਅਕਾਲੀ ਦਲ ਨਾਲ ਪਿਆਰ ਹੈ। ਸੰਗਤ ਚਾਹੁੰਦੀ ਹੈ ਜਥੇਬੰਦੀ ਬਚੇ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ, ਸਿੰਘ ਸਾਹਿਬਾਨ ਦਾ ਮਾਣ ਸਤਿਕਾਰ ਬਹਾਲ ਹੋਵੇ, ਸਿਧਾਂਤ ਬਚਣ। ਇਸ ਕਰਕੇ ਬਹੁਤ ਵੱਡੀ ਗਿਣਤੀ ਵਿੱਚ ਪੰਥ ਨੂੰ ਪਿਆਰ ਕਰਨ ਵਾਲੇ ਉੱਥੇ ਪਹੁੰਚੇ।
ਹਾਂਜੀ, ਮੈਂ ਦੇਖਿਆ ਜਿਵੇਂ ਜਿਹੜੀ 22 ਤਰੀਕ ਨੂੰ ਮਈ ਨੂੰ ਮੀਟਿੰਗ ਰੱਖਿਆ ਮੱਲੇਵਾਲ, ਅਸੀਂ ਚਾਹੁੰਦੇ ਉੱਥੇ ਵੱਧ ਤੋਂ ਵੱਧ ਇਕੱਠ ਹੋਊਗਾ। ਝੁੰਦਾ ਜੀ ਨੇ ਆਉਣਾ ਉੱਥੇ, ਬੀਬੀ ਸਤਵੰਤ ਕੌਰ ਹੈ ਸਾਡੇ, ਉਹ ਉੱਥੇ ਪਹੁੰਚ ਰਹੇ ਨੇ। ਉੱਥੇ ਜਿਹੜੀ ਭਰਤੀ ਆਪਣੇ ਇੱਥੇ ਜ਼ਿਲ੍ਹੇ ਦੀ ਭਰਤੀ ਸ਼ੁਰੂ ਹੋਊਗੀ, ਉੱਥੋਂ ਉਹਦੀ ਸ਼ੁਰੂਆਤ ਕੀਤੀ ਜਾਊਗੀ। ਤੇ ਮੈਂ ਜਿਹੜਾ ਹਿਸਾਬ ਲਾ ਰਿਹਾ, ਆਉਣ ਵਾਲਾ ਜਿਹੜਾ ਟਾਈਮ ਹੈ 2027 ਚ ਅਕਾਲੀ ਦਲ ਦੀ ਸਰਕਾਰ ਬਣੂਗੀ। ਇਹ ਮੇਰਾ
ਕਿੰਨੀ ਕੁ ਦੇਰ ਤੋਂ ਅਕਾਲੀ ਦਲ ਨਾਲ ਜੁੜੇ ਹੋਏ?
ਮੈਂ ਸਨ 85 ਤੋਂ ਰਾਜਾ ਸਾਹਿਬ ਨਾਲ ਲੱਗਿਆ ਸੀਗਾ। ਹੁਣ ਸਾਹਿਬ ਰਖੜਾ ਸਾਹਿਬ ਨਾਲ ਮੈਂ, ਮੇਰੇ ਕਲਾਸ ਫੈਲੋ ਵੀ ਨੇ, ਮੈਂ ਉਹਨਾਂ ਨਾਲ ਚੱਲ ਰਿਹਾ ਜਦੋਂ ਜਿੱਧਰ ਕਹਿਣ।
ਅਕਾਲੀ ਦਲ ਦੀ ਸਰਕਾਰ ਬਣੂਗੀ?
ਅਕਾਲੀ ਦਲ ਦੇਖੋ, ਜਿਹੜਾ ਇਹ ਹੈਗਾ ਸਾਡਾ ਨਵਾਂ ਜਿਹੜਾ ਅਕਾਲ ਤਖਤ ਤੋਂ ਹੁਣ ਪੰਜ ਮੈਂਬਰੀ ਕਮੇਟੀ ਬਣਾ ਕੇ ਅਕਾਲੀ ਦਲ ਸ਼ੁਰੂ ਹੋਇਆ ਸਾਡਾ ਇਹ, ਅਸੀਂ ਇਹਨਾਂ ਦੇ ਨਾਲ ਬਸ ਚੱਲਾਂਗੇ। ਅਕਾਲ ਤਖਤ ਦਾ ਜਿਹੜਾ ਹੈ, ਅਸੀਂ ਇਹਦਾ ਹੁਕਮ ਮੰਨਾਂਗੇ ਸਾਰੇ ਬੰਦੇ। ਮੈਂ ਬਾਕੀਆਂ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਅਕਾਲ ਤਖਤ ਜਿਹੜਾ ਹੈ ਆਪਣਾ, ਉਹਦਾ ਹੁਕਮ ਮੰਨਣਾ ਚਾਹੀਦਾ ਹੈ। ਜਿਹੜੇ ਕੋਈ ਪਿੱਠ ਦਿਖਾ ਕੇ ਬੰਦੇ ਅਕਾਲ ਤਖਤ ਨੂੰ, ਉਹਨਾਂ ਨੂੰ ਸਾਡੇ ਨਾਲ, ਅਸੀਂ ਉਹਨਾਂ ਨਾਲ ਨਹੀਂ ਚੱਲ ਸਕਦੇ।
ਅਕਾਲੀ ਦਲ ਇਹ ਛੱਡਣਾ ਪਿਆ ਜੀ, ਜਦੋਂ ਅਕਾਲੀ ਦਲ ਜਿਹੜੇ ਮੂਹਰੇ ਚੁਣੇ ਹੋਏ ਤੇ ਉਹੀ ਪੰਥ ਨੂੰ ਧੋਖਾ ਦੇਣ ਲੱਗੇ, ਫਿਰ ਉਸ ਕਰਕੇ ਸਾਨੂੰ ਅਕਾਲੀ ਦਲ ਛੱਡਣਾ ਪਿਆ।
ਤੇ ਜਿਹੜੇ ਲੋਕ ਪਹਿਲਾਂ ਅਕਾਲੀ ਦਲ 'ਚ ਸੀ, ਹੁਣ ਇੱਧਰ ਆ ਗਏ, ਉਦੋਂ ਕਿਉਂ ਨਹੀਂ ਬੋਲੇ ਉਹ ਵੀ ਹੁਣ ਅਕਾਲੀ ਦਲ ਉਦੋਂ ਮਾੜੇ ਕੰਮ ਕਰ ਰਿਹਾ ਸੀ?
ਸਿਰਫ ਗੱਲ ਹੈ ਜੀ, ਉਹਨਾਂ ਤੇ ਉਸ ਟਾਈਮ ਦਾ ਦਬਦਬਾ ਸੀ। ਹੁਣ ਸਿਰਫ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਉਹ ਪੂਰਾ ਇਸ ਚੀਜ਼ ਨੂੰ ਮੰਨ ਚੁੱਕੇ ਨੇ ਵੀ ਜਿਹੜਾ ਅਕਾਲ ਤਖਤ ਦਾ ਫੈਸਲਾ ਹੈ, ਉਹ ਸਾਡੇ ਵਾਸਤੇ ਸਿਰ ਮੱਥੇ ਹੈ।
ਜੇ ਹੁਣ ਕੋਈ ਦਬਦਬਾ ਆ ਗਿਆ ਫੇਰ ਜੀ?
ਜੋ ਮਰਜ਼ੀ ਆ ਜਾ ਜੀ, ਅਕਾਲ ਤਖਤ ਸਾਹਿਬ ਨਾਲ ਖੜਾਂਗੇ, ਡਟੇ ਖੜੇ ਆ। ਔਰ ਪਹਿਲਾਂ ਵੀ ਮੈਂ ਕਹਿੰਦਾ ਰਿਕਾਰਡ ਤੋੜਿਆ, ਮੈਂ 26 ਕਾਪੀਆਂ ਇਕੱਲੇ ਨੇ ਭਰੀਆਂ ਤੀਆਂ। ਆ ਹੁਣ ਵੀ ਮੈਂ ਇਹ ਗੱਲ ਵਾਅਦੇ ਨਾਲ ਕਹਿਣਾ ਵੀ ਘੱਟੋ ਘੱਟ 25-30 ਕਾਪੀਆਂ ਮੈਂ ਇਕੱਲਾ ਪਿੰਡਾਂ ਤੋਂ ਭਰ ਕੇ ਲਿਆਊਂ।
ਕਿੰਨੇ ਟਾਈਮ ਤੋਂ ਤੁਸੀਂ ਅਕਾਲੀ ਦਲ 'ਚ ਸੀ ਪਹਿਲਾਂ?
ਮੇਰਾ ਖਿਆਲ ਹੈ ਜਦ ਦੇ ਜੰਮਿਆ, ਜਦ ਦੇ ਅਕਾਲੀ ਦਲ ਨਾਲ।
ਟਕਸਾਲੀ ਪਰਿਵਾਰ ਹੋ, ਭਵਿੱਖ ਕਿਵੇਂ ਦੇਖਦੇ ਹੋ ਕੌਮ ਦਾ ਅੱਜ ਦੀ ਜਿਹੜਾ ਆਪਸ ਚ ਲੜਾਈ ਕਰਕੇ ਬਦਨਾਮੀ ਹੋ ਰਹੀ ਹੈ ਕੌਮ ਦੀ?
ਮੇਰੀ ਗੱਲ ਸੁਣ ਜੀ, ਬਦਨਾਮੀ ਉਹ ਕਰਾ ਰਹੇ ਨੇ ਜਿਹੜੇ ਅਕਾਲ ਤਖਤ ਤੋਂ ਬੇਮੁਖ ਹੋਏ ਨੇ। ਜੇ ਤੁਸੀਂ ਇਹ ਚੀਜ਼ ਨੂੰ ਚਾਹੁੰਦੇ ਹੋ, ਲੋਕ ਪੰਥ ਨਾਲ ਖੜੇ ਨੇ। ਫਰੀਦਕੋਟ ਤੇ ਆਪਣੇ ਖਡੂਰ ਸਾਹਿਬ ਦੀ ਇਲੈਕਸ਼ਨ ਲਾ ਲਓ, ਜੇ ਉਹ ਪੰਥ ਨਾਲ ਖੜੇ, ਪੰਥ ਉਹਨਾਂ ਨਾਲ ਖੜਾ ਸੀ ਤਾਂ ਦੋ ਸੀਟਾਂ ਝੋਲੀ 'ਚ ਪਾ ਕੇ ਦਿਖਾਤੀਆਂ।
ਤੁਸੀਂ ਟਕਸਾਲੀ ਅਕਾਲੀ ਆਗੂ ਹੋ, ਪੰਥ ਕਿਹਨੂੰ ਸਮਝਦੇ ਹੋ ਅੱਜ ਦੀ ਡੇਟ 'ਚ? ਲੋਕ ਭੰਬਲ ਭੂਸੇ 'ਚ ਨੇ।
ਅਸੀਂ ਤਾਂ ਪੰਥ ਉਹਨੂੰ ਸਮਝਦੇ ਜਿਹੜਾ ਵੀ ਅਕਾਲ ਤਖਤ ਸਾਹਿਬ ਨਾਲ ਖੜੇ ਨੇ।
ਵੀ ਪੰਥ ਕੌਣ ਹੈ?